ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪ੍ਰਿੰਸ ਇੰਦਰਪ੍ਰੀਤ ਸਿੰਘ ਤੇ Prince Music Academy ਤੇ ਲੈ ਕੇ ਹਾਜ਼ਰ ਹੋਇਆ ਅੱਜ 8ਵੀਂ ਕਲਾਸ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਪਿਛਲੀਆਂ ਸਾਰੀਆਂ ਕਲਾਸਾਂ ਨੂੰ ਦੇਖ ਲਿਆ ਹੋਵੇਗਾ, ਉਹਨਾਂ ਦਾ ਰਿਆਜ਼ ਕਰ ਲਿਆ ਹੋਵੇਗਾ, ਉਹਨਾਂ ਦਾ ਲਾਭ ਲੈ ਲਿਆ ਹੋਵੇਗਾ। ਸੋ ਸਭ ਤੋਂ ਪਹਿਲਾਂ ਜਿਹੜੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਜੇ ਚੰਗੀ ਲੱਗਦੀ ਹੈ ਤਾਂ ਅੱਗੇ ਦੇ ਅੱਗੇ ਜ਼ਰੂਰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਆ ਕਰੋ, ਕਿਉਂਕਿ ਪੰਜਾਬੀ ਦੇ ਵਿੱਚ ਸੰਗੀਤ ਦਾ ਇਹ ਕੰਟੈਂਟ ਭੰਡਾਰ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹਾਂ। ਲਗਭਗ 125 ਦੇ ਕਰੀਬ ਬਹੁਤ ਸਾਰੀਆਂ ਵੀਡੀਓਜ਼ ਨੇ, ਮਤਲਬ ਜਿਹੜੀਆਂ ਬੇਸਿਕ ਤੁਹਾਡਾ ਕਵਰ ਕਰਦੀਆਂ ਨੇ, ਉਹ ਵੀਡੀਓਜ਼ ਤੁਸੀਂ ਇਸ ਚੈਨਲ ਦੇ ਉੱਪਰ ਦੇਖ ਸਕਦੇ ਹੋ। ਪਲੇਲਿਸਟ ਦੇ ਵਿੱਚ ਜਾ ਕੇ 75 ਡੇਜ਼ ਮਿਊਜ਼ਿਕ ਚੈਲੰਜ ਔਰ ਬੇਸਿਕ ਲੈਸਨ ਰਿਆਜ਼ ਔਰ ਇਹ ਜਿਹੜੀਆਂ ਕਲਾਸਿਸ ਜਿਹੜੀਆਂ ਮੈਂ ਸ਼ੁਰੂ ਕੀਤੀਆਂ ਹੁਣ, ਲਗਭਗ ਪ੍ਰੋਪਰ ਵੱਡੇ ਡਿਸਕ੍ਰਾਈਬ ਕਰਕੇ ਜਿਹੜੇ ਲੈਸਨ ਸ਼ੁਰੂ ਕੀਤੇ ਆ, ਉਹ ਅੱਜ ਅੱਠਵਾਂ ਲੈਸਨ ਹੈਗਾ। ਤੇ ਪਿਛਲੇ ਲੈਸਨ ਦੇ ਵਿੱਚ ਆਪਾਂ ਖਰਜ ਦਾ ਰਿਆਜ਼ ਤੁਹਾਨੂੰ ਦੱਸਿਆ ਸੀ। ਉਦੋਂ ਪਿਛਲੇ ਲੈਸਨਾਂ ਦੇ ਵਿੱਚ ਆਪਾਂ ਚਾਰ ਚਾਰ ਸੁਰਾਂ ਦੇ ਅਲੰਕਾਰ ਜਿਹੜੇ ਕੀਤੇ ਸੀ। ਅੱਜ ਆਪਾਂ ਪੰਜ ਸੁਰਾਂ ਦੇ ਅਲੰਕਾਰ, ਛੇ ਤੇ ਸੱਤ ਸੁਰਾਂ ਦੇ ਅਲੰਕਾਰ ਇਹਦੇ ਵਿੱਚ ਕਵਰ ਕਰ ਦਾਂਗੇ ਤੇ ਕੁਝ ਹੋਰ ਨਵਾਂ ਵੀ ਕਰਨ ਦੀ ਟਰਾਈ ਕਰਾਂਗੇ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਸੋ ਆਪਾਂ ਪਹਿਲਾ ਜਿਹੜਾ ਅਲੰਕਾਰ ਉਹ ਸ਼ੁਰੂ ਕਰਦੇ ਹਾਂ ਪੰਜ ਪੰਜ ਸੁਰਾਂ ਵਾਲਾ। ਹੌਲੀ ਕਰਦੇ ਹਾਂ ਨਾਲ ਨਾਲ ਤਾਂ ਕਿ ਤੁਸੀਂ ਵੀ ਗਾ ਸਕੋ। ਸਾ ਰੇ ਗਾ ਮਾ ਪਾ, ਰੇ ਗਾ ਮਾ ਪਾ ਧਾ, ਗਾ ਮਾ ਪਾ ਧਾ ਨੀ, ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ, ਨੀ ਧਾ ਪਾ ਮਾ ਗਾ, ਧਾ ਪਾ ਮਾ ਗਾ ਰੇ, ਪਾ ਮਾ ਗਾ ਰੇ ਸਾ। ਹੁਣ ਇਸ ਨੂੰ ਆਪਾਂ ਥੋੜਾ ਤੇਜ਼ ਕਰਦੇ ਹਾਂ। ਸਾ ਰੇ ਗਾ ਮਾ ਪਾ, ਰੇ ਗਾ ਮਾ ਪਾ ਧਾ, ਗਾ ਮਾ ਪਾ ਧਾ ਨੀ, ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ, ਨੀ ਧਾ ਪਾ ਮਾ ਗਾ, ਧਾ ਪਾ ਮਾ ਗਾ ਰੇ, ਪਾ ਮਾ ਗਾ ਰੇ ਸਾ। ਹੁਣ ਇੱਕ ਹੋਰ ਸਰਗਮ ਪੰਜ ਸੁਰਾਂ ਵਾਲੀ ਆਪਾਂ ਥੋੜਾ ਜਿਹਾ ਕਰਦੇ ਹਾਂ। ਪਾ ਮਾ ਗਾ ਰੇ ਸਾ, ਧਾ ਪਾ ਮਾ ਗਾ ਰੇ, ਨੀ ਧਾ ਪਾ ਮਾ ਗਾ, ਸਾ ਨੀ ਧਾ ਪਾ ਮਾ, ਰੇ ਸਾ ਨੀ ਧਾ ਪਾ, ਗਾ ਰੇ ਸਾ ਨੀ ਧਾ, ਮਾ ਗਾ ਰੇ ਸਾ ਨੀ, ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ, ਨੀ ਸਾ ਰੇ ਗਾ ਮਾ, ਧਾ ਨੀ ਸਾ ਰੇ ਗਾ, ਪਾ ਧਾ ਨੀ ਸਾ ਰੇ, ਮਾ ਪਾ ਧਾ ਨੀ ਸਾ, ਗਾ ਮਾ ਪਾ ਧਾ ਨੀ, ਰੇ ਗਾ ਮਾ ਪਾ ਧਾ, ਸਾ ਰੇ ਗਾ ਮਾ ਪਾ, ਨੀ ਸਾ ਰੇ ਗਾ ਮਾ, ਧਾ ਨੀ ਸਾ ਰੇ ਗਾ, ਪਾ ਧਾ ਨੀ ਸਾ ਰੇ, ਮਾ ਪਾ ਧਾ ਨੀ ਸਾ। ਸੋ ਇਹਦੀ ਅਵਰੋਹ ਉੱਪਰ ਵੀ ਦੇਖੋ, ਉੱਪਰੋਂ ਆਈ ਹੈ ਪੰਜ, ਪਾ ਦੇ ਉੱਪਰੋਂ, ਔਰ ਥੱਲੇ ਵਾਲੇ ਮਾ ਤੱਕ ਗਈ ਹੈ। ਪੰਜ ਸੁਰ ਉੱਪਰ ਔਰ ਪੰਜ ਸੁਰ ਥੱਲੇ ਵਾਲੇ, ਮਿਡਲ ਤੋਂ ਪੰਜ ਸੁਰ ਉੱਪਰ ਤੇ ਮਿਡਲ ਤੋਂ ਪੰਜ ਸੁਰ ਥੱਲੇ, ਯਾਨੀ ਕਿ ਤੁਹਾਡੇ ਗਲੇ ਦਾ ਜਿਹੜਾ ਦਾਇਰਾ ਆ, ਉਹ ਦੇਖੋ ਇਹਨੇ ਕਿੰਨਾ ਇਸ ਸਰਗਮ ਨੇ ਵੱਡਾ ਕਰਤਾ, ਐਕਸਟੈਂਡ ਕਰਤਾ। ਸੋ ਇਹ ਮੈਨੂੰ ਲੱਗਦਾ ਇਹ ਸਰਗਮ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਬੜੀ ਲਾਭਕਾਰੀ ਹੈ। ਸੋ ਤੁਸੀਂ ਇਹਨੂੰ ਬਖੂਬੀ ਕਰਿਓ। ਹੁਣ ਆਪਾਂ 6-6 ਵਾਲਾ, ਛੇ ਸੁਰਾਂ ਵਾਲਾ ਜਿਹੜਾ ਅਲੰਕਾਰ ਉਹ ਕਰਦੇ ਹਾਂ। ਸਾ ਰੇ ਗਾ ਮਾ ਪਾ ਧਾ, ਰੇ ਗਾ ਮਾ ਪਾ ਧਾ ਨੀ, ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ, ਨੀ ਧਾ ਪਾ ਮਾ ਗਾ ਰੇ, ਧਾ ਪਾ ਮਾ ਗਾ ਰੇ ਸਾ। ਇਹ ਹੁਣ ਤੁਸੀਂ ਨਾਲ ਵੀ ਗਾਇਓ। 1, 2, 3, ਸਟਾਰਟ। ਸਾ ਰੇ ਗਾ ਮਾ ਪਾ ਧਾ, ਰੇ ਗਾ ਮਾ ਪਾ ਧਾ ਨੀ, ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ, ਨੀ ਧਾ ਪਾ ਮਾ ਗਾ ਰੇ, ਧਾ ਪਾ ਮਾ ਗਾ ਰੇ ਸਾ। ਇਸ ਤੋਂ ਬਾਅਦ ਆਪਾਂ ਕਰਦੇ ਹਾਂ ਸੱਤ ਸੱਤ ਸੁਰਾਂ ਵਾਲਾ। ਸਾ ਰੇ ਗਾ ਮਾ ਪਾ ਧਾ ਨੀ, ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ, ਨੀ ਧਾ ਪਾ ਮਾ ਗਾ ਰੇ ਸਾ। ਹੁਣ ਤੁਸੀਂ ਦੇਖੋ, ਰੇ ਨੀ ਧਾ, ਰੇ ਤੋਂ ਸਿੱਧਾ ਨੀ ਤੇ ਗਏ ਆ। ਸੋ ਇੱਕ ਸੁਰ ਤੋਂ ਜਦੋਂ ਦੂਜੇ ਸੁਰ ਦਾ ਗੈਪ ਬਹੁਤ ਜ਼ਿਆਦਾ ਹੁੰਦਾ, ਲਗਭਗ ਇੱਕ ਆਪਾਂ ਕਹਿ ਸਕਦੇ ਹਾਂ ਵੀ ਪੌਣੇ ਸਪਤਕ ਦਾ ਜਿਹੜਾ ਗੈਪ ਹੈਗਾ ਰੇ ਤੇ ਨੀ ਦੇ ਵਿੱਚ, ਹਨਾ, ਤਾਂ ਇੰਨੀ ਹੀ ਦੂਰੀ ਤੈਅ ਕਰਨੀ, ਸੋ ਸੁਰ ਨੂੰ ਲੱਭਣਾ, ਇਹ ਆਟੋਮੈਟਿਕ ਤੁਹਾਨੂੰ ਆ ਜਾਂਦਾ ਜਦੋਂ ਤੁਸੀਂ ਇਹਦੀ ਪ੍ਰੈਕਟਿਸ ਕਰਦੇ ਹੋ। ਤੇ ਵਧੀਆ ਗੱਲ ਹੈ, ਬਹੁਤ ਸੋਹਣੀ ਸਰਗਮ ਹੈ ਵੀ। ਨੀ ਧਾ ਰੇ, ਜਿਵੇਂ ਸਾ ਨੀ ਧਾ ਪਾ ਮਾ ਗਾ ਰੇ, ਰੇ ਤੇ ਆ ਗਈ, ਫਿਰ ਰੇ ਨੀ ਧਾ ਪਾ ਮਾ ਗਾ ਰੇ ਸਾ। ਸੋ ਇਸ ਤਰੀਕੇ ਨਾਲ ਇਹਦਾ ਅਭਿਆਸ ਵੀ ਤੁਸੀਂ ਕਰ ਸਕਦੇ ਹੋ। ਆਪਾਂ ਹੁਣ ਇੱਕ ਨਵੀਂ ਸਰਗਮ ਕਰਦੇ ਹਾਂ। ਸਾ ਤੋਂ ਸ਼ੁਰੂ ਕਰਨੀ ਹੈ, ਇੱਕ ਇੱਕ ਸੁਰ ਅੱਗੇ ਐਡ ਹੁੰਦਾ ਜਾਊਗਾ, ਪਰ ਵਾਪਸ ਉਸੇ ਤਰ੍ਹਾਂ ਹੀ ਸਾ ਦੇ ਉੱਤੇ ਇਹ ਪੁਆਇੰਟ ਜਾ ਕੇ ਖਤਮ ਹੋਇਆ ਕਰੇਗਾ। ਕਿਸ ਤਰੀਕੇ ਦੇ ਨਾਲ? ਜਿਸ ਤਰ੍ਹਾਂ ਸਾ ਰੇ ਸਾ, ਸਾ ਰੇ ਗਾ ਰੇ ਸਾ, ਸਾ ਰੇ ਗਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਸਾ। ਜਿਸ ਤਰ੍ਹਾਂ ਅਰੋਹ ਦਾ ਜਿਹੜਾ ਪੁਆਇੰਟ ਆ, ਉਹ ਧੁਰਾ ਸੀਗਾ ਸਾ ਥੱਲੇ ਵਾਲਾ, ਯਾਨੀ ਕਿ ਮੱਧ ਸਪਤਕ ਦਾ ਸਾ। ਹੁਣ ਜਿਹੜਾ ਅਵਰੋਹ ਦਾ ਧੁਰਾ ਹੋਊਗਾ, ਉਹ ਹੋਊਗਾ ਉੱਪਰ ਵਾਲਾ ਤਾਰ ਸਪਤਕ ਵਾਲਾ ਸਾ। ਉੱਥੋਂ ਸਰਗਮ ਸ਼ੁਰੂ ਹੋਊਗੀ ਤੇ ਇੱਕ ਇੱਕ ਸੁਰ ਥੱਲੇ ਆਊਗੀ, ਫਿਰ ਉੱਪਰ ਜਾਊਗੀ, ਥੱਲੇ ਆਊਗੀ, ਫਿਰ ਉੱਪਰ ਜਾਊਗੀ। ਕਿਸ ਤਰੀਕੇ ਨਾਲ?
ਸਾ, ਸਾ ਨੀ ਸਾ, ਸਾ ਨੀ ਧਾ ਨੀ ਸਾ, ਸਾ ਨੀ ਧਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ, ਰੇ ਗਾ ਮਾ ਪਾ ਧਾ ਨੀ ਸਾ।
ਹੁਣ ਇਹ ਸਰਗਮ ਨੂੰ ਜਦੋਂ ਤੇਜ਼ ਗਾਉਣੇ ਆ ਤਾਂ ਤੇਜ਼ ਦੇ ਵਿੱਚ ਕਿੰਨਾ ਆਨੰਦ ਆਉਂਦਾ, ਕਿੰਨਾ ਮਜ਼ਾ ਆਉਂਦਾ, ਉਹ ਤੁਸੀਂ ਦੇਖਿਓ। ਆਪਾਂ ਹੁਣ 1, 2, 3, ਸਟਾਰਟ। ਸਾ ਸਾ ਰੇ ਸਾ, ਸਾ ਰੇ ਗਾ ਰੇ ਸਾ, ਸਾ ਰੇ ਗਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਸਾ ਨੀ ਸਾ ਸਾ ਨੀ ਧਾ ਨੀ ਸਾ ਸਾ ਨੀ ਧਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ ਰੇ ਗਾ ਮਾ ਪਾ ਧਾ ਨੀ ਸਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਸੁਰਾਂ ਤੇਜ਼ੀ ਦੇ ਨਾਲ ਆਪਦੇ ਗਲੇ ਦੀ ਤੇਜ਼ ਪ੍ਰੈਕਟਿਸ ਵੀ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਅੱਗੇ ਦੀ ਅੱਗੇ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਲੈਸਨ ਦੇ ਵਿੱਚ।